ਹੋਰ ਤਾਂ ਠੀਕ ਸੀ ਭੈਣ ਜੀ ਸਾਰੇ?
ਠੀਕ ਸੀ ਭੈਣ ਜੀ, ਤੁਸੀਂ ਦੱਸੋ, ਹੋਰ ਤਾਂ ਖੈਰ ਸੁੱਖਾ ਸਾਰੇ?
ਹਾਂ ਹਾਂ ਭੈਣ ਜੀ, ਖੈਰ ਸੁੱਖ ਹੈ, ਠੀਕ ਹੈ ਸਾਰੇ।
ਤੇ ਤੁਸੀਂ ਠੀਕ ਰਹਿੰਦੇ ਹੋ?
ਹਾਂ ਜੀ, ਠੀਕ ਆ ਵਧੀਆ।
ਮੈਂ ਤਾਂ ਨਾ ਤੁਹਾਡਾ ਫੋਨ ਸੁਣ ਕੇ ਭੱਜੀ ਆਈ, ਮੈਂ ਕਿਹਾ ਪਤਾ ਨਹੀਂ ਇਹੋ ਜਿਹੀ ਕੀ ਗੱਲ ਹੋ ਗਈ ਵੀ ਜਿਹੜਾ ਤੁਸੀਂ ਐਂ ਚਾਣ ਚੱਕੇ ਜੇ ਬੁਲਾਇਆ ਮੈਨੂੰ।
ਭੈਣ ਜੀ ਵੇਖੋ, ਮੇਰਾ ਜੀ ਤਾਂ ਕਰਦਾ ਨਹੀਂ ਸੀਗਾ ਵੀ ਮੈਂ ਤੁਹਾਨੂੰ ਸੱਦਾਂ ਤੇ ਕੋਈ ਵੀ ਗੱਲਬਾਤ ਐਂ ਦੱਸਾਂ, ਪਰ ਮੈਂ ਬਹੁਤ ਟਾਈਮ ਦੀ ਚੁੱਪ ਸੀਗੀ। ਅੱਜ ਹਾਨੀ ਸਰ ਨੂੰ ਤੁਹਾਨੂੰ ਸੱਦਣਾ ਹੀ ਪਿਆ।
ਇਹੋ ਜਿਹੀ ਕੀ ਗੱਲ ਹੋ ਗਈ ਭੈਣ ਜੀ?
ਗੱਲ ਭੈਣ ਜੀ ਇਹ ਹੈ ਵੀ ਮੈਂ ਨਾ ਬੇਬੇ ਦੀ ਗੱਲ ਨੂੰ ਅਣਦੇਖੇ ਹੀ ਕਰ ਦਿੰਦੀ ਹੁੰਦੀ ਸੀ ਵੀ ਚੱਲ ਉਹੀ ਆਖੀ ਜਾਂਦੀ ਹੈ, ਪਰ ਹੁਣ ਪਤਾ ਲੱਗਦਾ ਵੀ ਇਹ ਸੱਚੀਆਂ ਗੱਲਾਂ ਹੀ ਕਹਿੰਦੀ ਸੀ।
ਭੈਣ ਜੀ, ਮੈਂ ਬੇਲੀ ਹੁੰਦੀ ਸੀਗੀ, ਮੈਂ ਵੇਖ ਕੇ ਗੱਲ ਕਰਦੀ ਹੁੰਦੀ ਸੀ। ਮੈਂ ਜੇ ਇਹਨੂੰ ਅੰਦਰ ਵੜ ਕੇ ਇਹ ਫੋਨ ਕਰੀ ਜਾਂਦੀ, ਮੈਂ ਐਂ ਦੇਖ ਕੇ ਪਾਸੇ ਹੋ ਜਾਂਦੀ। ਮੈਂ ਆਖਦੀ ਚੱਲ ਕੋਈ ਕੁੜੀ ਕੱਤਰੀ ਦਾ ਫੋਨ ਆਗਾ, ਚੱਲ ਇਹਦੀ ਮਾਂ ਦਾ ਫੋਨ ਆਗਾ।
ਹਾਂਜੀ। ਹਾਂ।
ਫਿਰ ਹੁਣ ਅਸੀਂ ਭਾਈ ਬਰਦਾਸ਼ਤ ਕਿਵੇਂ ਕਰਦੇ ਹੁਣ ਜਦੋਂ ਜਮੇ ਨਾਂ ਲੈ ਲੈ ਕੇ ਫੋਨ ਕਰਨ ਲੱਗ ਗਏ।
ਨਾ ਲੈ ਲੈ ਕੇ?
ਹਾਂ, ਪੁੱਛ ਲਾ ਭਾਵੇਂ ਮੇਰੀ ਨੂੰਹ ਨੂੰ।
ਆਏ ਭੈਣ ਜੀ ਦੇਖੋ, ਸੋਨੂੰ ਫੋਨ ਕਰਦੀ ਹੈ, ਕਰੇ ਫੋਨ, ਮੈਂ ਆਏ ਨਹੀਂ ਕਹਿੰਦੀ ਨਾ ਕਰੇ, ਪਰ ਥੋੜਾ ਜਿਹਾ ਘਰ ਦੇ ਕੰਮਾਂ 'ਚ ਵੀ ਬੰਦੇ ਨੂੰ ਧਿਆਨ ਦੇਣਾ ਚਾਹੀਦਾ। ਤੜਕੇ ਹੱਥ ਨੇ ਫ੍ਰੀ ਹੋ ਕੇ ਆਪਾਂ ਫੋਨ ਕਰਦੇ। ਮੈਂ ਕਿਹੜਾ ਆਪਦੇ ਪੇਕੀ ਫੋਨ ਨਹੀਂ ਕਰਦੀ, ਬੇਬੇ ਕਿਹੜਾ ਆਪਦੇ ਪੇਕੀ ਫੋਨ ਨਹੀਂ ਕਰਦੀ, ਅਸੀਂ ਵੀ ਕਰਦੀਆਂ ਹੀ ਆ। ਪਰ ਹਾਂ ਚੱਲ ਇਹਦਾ ਮੈਂ ਐ ਨਹੀਂ ਕਹਿੰਦੀ ਵੀ ਅਸੀਂ 4 ਦਿਨਾਂ ਤੋਂ ਜਾਂ 3 ਦਿਨਾਂ ਤੋਂ ਫੋਨ ਕਰਦੀਆਂ ਵੀ ਇਹ ਵੀ 3 ਦਿਨਾਂ ਤੋਂ ਕਰੇ, ਭਾਵੇਂ ਹੱਥ ਨੇ ਤੜਕੇ ਸਾਨੂੰ ਪੁੱਛ ਲਿਆ ਕਰੇ। ਪਰ ਕੋਈ ਘਰ ਇਹ ਵੀ ਆਪਦਾ ਐ ਸੋਚੇ ਵੀ ਮੇਰੀ ਸੱਸ ਲੌਂਕੀ ਜਾਂਦੀ, ਮੈਂ ਵੀ ਨਾਲ ਕੰਮ ਕਰਾਵਾਂ। ਇਹ ਤਾਂ ਜਮਾ ਭੈਣ ਜੀ ਕੌਲੀ ਤਾਂ ਨਹੀਂ ਚੱਕਦੀ। ਕਾਇ ਦਿਨ ਹੋਵੇ ਜੱਸ ਦੇ ਸੱਟ ਵੱਜੀ ਨੂੰ, ਤੁਸੀਂ ਵੀ ਉਹਦੇ ਦੇਖ ਕੇ ਗਏ ਹੋ, ਤੇ ਅਸੀਂ ਨੌ ਸੱਸ ਸਾਰੀ ਰਾਤ ਤੁਰੀਆਂ ਫਿਰਦੇ ਹਾਂ, ਕਦੇ ਉਹਨੂੰ ਗਰਮ ਪਾਣੀ ਲਿਆ ਤਾਂ ਕਦੇ ਉਹਨੂੰ ਚਾਹ ਦੁੱਧ ਬਣਾ ਕੇ ਲਿਆ।
ਹਾਂ ਭੈਣ ਜੀ, ਹੁੰਦਾ ਹੀ ਹੈ ਜਦੋਂ ਤੂੰ ਸਿਆਲ ਦਾ ਮਹੀਨਾ ਹੈ।
ਕੋਲੇ ਪਈ ਭੈਣ ਜੀ ਪਾਸਾ ਵੀ ਨਹੀਂ ਲੈਂਦੀ, ਤੇ ਜੱਸ ਬੋਲ ਤੇ ਬੋਲ ਮਾਰੀ ਜਾਊ, ਆਪ ਲੈ ਕੇ ਫੋਨ ਕਦੇ ਕੋਠੇ ਤੇ ਚੜ ਜੂ ਭੈਣ ਜੀ, ਕਦੇ ਉੱਥੇ ਖੂੰਜੇ 'ਚ ਲੱਗ ਜੂਗੀ। ਜੇ ਤੁਹਾਡੇ ਨਾਲ ਗੱਲ ਕਰਨੀ ਸਾਡੇ ਸਾਹਮਣੇ ਕਰ ਲੈ।
ਇਹੀ ਗੱਲ ਅੱਜ ਮੈਂ ਭੈਣ ਜੀ ਨੂੰ ਕਿਹਾ ਸੀ, ਮੈਂ ਕਿਹਾ ਵੀ ਸਾਡੇ ਸਾਹਮਣੇ ਕਰ ਲੈ, ਸਾਡੇ ਨਾਲ ਵੀ ਗੱਲਬਾਤ ਕਰਾ ਦੇ ਵੀ ਲੈ ਭਾਈ ਮੇਰੀ ਮਾਂ ਦਾ ਫੋਨ ਆਗਾ, ਮੇਰੀ ਭਰਜਾਈ ਦਾ ਫੋਨ ਆਗਾ। ਹੈ ਸਾਥੋਂ ਤਾਂ ਪਾਸਾ ਵੱਟ ਵੱਟ ਕਰਦੀ ਹੈ ਇਹ। ਮੁੰਡਾ ਕਿੰਨਾ ਬੋਲੀ ਜਾਵੇ, ਉਹਦੀ ਜਮਾ ਕੱਚੀ ਅਰਜੀ ਨਹੀਂ ਸੁਣਦੀ ਗੀ।
ਕੋਈ ਨਾ ਭੈਣ ਜੀ, ਮੈਂ ਗੱਲ ਕਰ ਲੈਣੀ ਹੈ, ਕੋਈ ਨਾ ਸਮਝਾ ਦੂੰਗੀ ਮੈਂ ਵੀ ਭਾਈ ਜੇ ਫੋਨ ਕਰਨਾ ਹੁੰਦਾ ਹੈ, ਸਾਨੂੰ ਕਰਨਾ, ਤੂੰ ਹੋਰ ਕਿਹਨੂੰ ਕਰਨਾ, ਇਹਨਾਂ ਦੇ ਸਾਹਮਣੇ ਬੈਠ ਕੇ ਕਰ ਲਿਆ ਕਰ। ਹੈਂ, ਚੱਲ ਕੋਈ ਚੱਲ ਦੁੱਖ ਸੁੱਖ ਹੁੰਦਾ ਮਾਮਾ ਧੀਆਂ ਦਾ ਜਾਂ ਨਣਦ ਭਰਜਾਈ ਦਾ, ਚੱਲ ਕੋਈ ਹੋ ਗਈ ਕਿਸੇ ਟਾਈਮ ਗੱਲ ਉਹਲੇ ਕੋਲੇ।
ਹਾਂ, ਕਿਸੇ ਟਾਈਮ ਹੋ ਗਈ ਗੱਲ, ਅੱਜ ਤਾਂ ਅਸੀਂ ਵੀ ਨਹੀਂ ਕਹਿੰਦੀਆਂ ਵੀ ਚੱਲ ਮਾਮਾ ਧੀਆਂ ਦਾ ਇੱਕ ਪਰਦਾ ਹੁੰਦਾ, ਚੱਲ ਆਪਦੇ ਘਰ ਦੇ ਵਿੱਚ ਤੇਰੇ ਵੀ ਘਰੇ ਭੈਣ ਜੀ ਨੂੰਹ ਆਈ ਹੈਗੀ ਹੈ ਨਾ, ਸੌ ਆਪਾਂ ਪਰਦੇ ਵਾਲੀ ਵੀ ਧੀ ਨਾਲ ਗੱਲ ਕਰਨੀ ਹੁੰਦੀ ਆ, ਕੋਈ ਚੱਲ ਆਪਾਂ ਮੂਹਰੇ ਵੀ ਗੱਲ ਕਰਨੀ ਹੁੰਦੀ ਆ।
ਹੈਂ? ਹਾਂ। ਹਾਂ। ਹਾਂਜੀ ਹਾਂਜੀ। ਹਾਂ। ਹਾਂ।
ਐਂ ਅਸੀਂ ਕਿਹੜਾ ਨਿਆਣੀਆਂ ਵੀ ਸਾਨੂੰ ਪਤਾ ਨਹੀਂ, ਚੱਲ ਉਹੋ ਜਿਹੇ ਹਿਸਾਬ ਦਾ ਵੀ ਆਪਾਂ ਵੇਖ ਲੈਂਦੇ ਹੁੰਦੇ ਆ।
ਹਾਂ ਹਾਂ।
ਫਿਰ ਹੁਣ ਅੱਜ ਤਾਂ ਭਾਈ ਇਹਨੂੰ ਬਥੇਰਾ ਸਮਝਾ ਤਾਂ ਸਾਡੇ ਤਾਂ ਆਖੇ ਇਹ ਲੱਗਦੀ ਨੀ। ਹਜੇ ਮੁੰਡੇ ਨੂੰ ਅਸੀਂ ਦੱਸਿਆ ਨੀਗਾ।
ਹੁਣ ਕਿੱਥੇ ਹੈ?
ਹੁਣ ਭੈਣ ਜੀ ਇੱਧਰ ਹੈ ਪਈ ਹੈ ਮੈਨੂੰ ਲੱਗਦਾ।
ਤੇ ਜੱਸ?
ਜੱਸ ਵੀ ਦਵਾਈ ਜੀ ਲੈ ਕੇ ਸੌਂ ਗਿਆ ਸੀ ਜੱਸ ਤਾਂ। ਆਪ ਪਤਾ ਨਹੀਂ ਅੰਦਰ ਹੈ ਕਿ ਕਿਰਾਂ ਕੋਠੇ ਤੇ ਚੜ ਗਈ ਸੀਗੀ। ਤੇ ਹੁਣ ਭੈਣ ਜੀ ਮੈਥੋਂ ਫਿਰ ਆਏ ਆ, ਮੈਂ ਜੱਸ ਨੂੰ ਸਾਂਭਾਂ ਜਾਂ ਮੈਂ ਘਰ ਦੇ ਕੰਮ ਕਰਾਂ? ਇੱਕ ਤੁਹਾਨੂੰ ਪਤਾ ਟੈਨਸ਼ਨ ਆਪਦੇ ਬੱਚੇ ਦੀ ਹੁੰਦੀ ਆ ਆਪਾਂ ਨੂੰ ਵੀ ਇਹ ਐਂ ਪੈ ਗਿਆ ਤੇ ਸਾਰੇ ਕੰਮ ਹੀ ਖੜ ਗਏ ਸਾਡੇ ਤਾਂ।
ਹਾਂ, ਟੈਨਸ਼ਨ ਤਾਂ ਹੁੰਦੀ ਹੈ।
ਸਾਡੇ ਤਾਂ ਇੱਕ ਜਵਾਕ ਸੀਗਾ, ਉਹੀ ਮੰਜੇ 'ਚ ਪਿਆਗਾ। ਅਸੀਂ ਤਾਂ ਵੇਖ ਵੇਖ ਉਹਦੇ ਬੰਨੀ ਝੁਰੀ ਜਾਂਦੀਆਂ ਜਵਾਕ ਕੰਨੀ।
ਫਿਕਰ ਕਿਵੇਂ ਨਾ ਹੋਵੇ ਭੈਣ ਜੀ, ਜਵਾਕ ਦਾ ਫਿਕਰ ਤਾਂ ਹੁੰਦਾ ਹੀ ਹੈ।
ਉਹੀ ਤਾਂ ਗੱਲ ਹੈਗੀ।
ਜਮੇ ਹੀ ਨਹੀਂ ਧਿਆਨ ਰੱਖਦੀ ਭੈਣ ਜੀ, ਜਮੇ ਹੀ ਨਹੀਂ। ਜਦੋਂ ਚੱਲ ਕੁਛ ਦੁੱਖ ਸੁੱਖ ਨਾ, ਮੈਂ ਇਹਨੂੰ ਐਂ ਵੀ ਕਹਤਾ, ਮੈਂ ਤੂੰ ਜੱਸ ਦੇ ਕੋਲੇ ਰਹਿ, ਜਿਹੜੀ ਚੀਜ਼ ਮੰਗਦਾ ਉਹਨੂੰ ਬਣਾ ਕੇ ਲਿਆ ਦੇ, ਚਾਹੇ ਮੈਨੂੰ ਬੋਲ ਹੀ ਮਾਰ ਦੇ, ਉਹਨੂੰ ਦਵਾਈ ਬੂਟੀ ਟਾਈਮ ਸਿਰ ਦੇ ਦੇ। ਪਰ ਨਾ, ਇਹ ਤਾਂ ਜੱਸ ਬੋਲ ਮਾਰੀ ਜਾਊ, ਇਹ ਫੋਨ ਲੈ ਕੇ ਆਏ ਨਹੀਂ ਪਤਾ ਕੋਠੇ ਤੇ ਬੈਠੀ ਹੋਵੇ।
ਭੈਣੇ ਜੱਸ ਦੇ ਤਾਂ ਕੋਲੇ ਨਾ ਇਹ ਪੈਰ ਵੀ ਨਹੀਂ ਧਰਦੀ, ਜੱਸ ਦੇ ਮੰਜੇ ਤੇ ਤਾਂ ਪੈਰ ਵੀ ਨਹੀਂ ਧਰਦੀ।
ਪਤਾ ਨਹੀਂ ਕੀ ਕਮਲੀ ਨੂੰ ਹੋਇਆ ਪਿਆ।
ਬਾਹਲੀ ਗੱਲ ਤੈਨੂੰ ਮੈਂ ਕੀ ਦੱਸਾਂ।
ਆਈ ਜੇ ਕਿਉਂ ਦਿਮਾਗ ਹੋ ਗਿਆ? ਤਾਂ ਇੰਨੀ ਸਿਆਣੀ ਸੀ ਹੈ, ਇੰਨੀਆਂ ਸਿਆਣੀਆਂ ਗੱਲਾਂ ਕਰਦੀ ਸੀ, ਪਰ ਹੁਣ ਐ ਕਿਉਂ ਕਰਨ ਲੱਗ ਗਈ ਇਹ?
ਕੋਈ ਨਹੀਂ ਭੈਣ ਜੀ, ਤੁਸੀਂ ਗੱਲਬਾਤ ਕਰਕੇ ਉਹਨੂੰ ਸਮਝਾ ਕੇ ਜਾਓ, ਮੈਂ ਤੁਹਾਨੂੰ ਤਾਂ ਹੀ ਸੱਦਿਆਗਾ। ਦੇਖੋ ਜੇ ਇਹਨੇ ਪੜਨ ਕਹਿਤਾ, ਅਸੀਂ ਪੜਨ ਵੀ ਲਾਤੀ ਵੀ ਚੱਲ ਕੋਈ ਨਹੀਂ ਪੜ੍ਹ ਲੂਗੀ।
ਹਾਂ ਭੈਣ ਜੀ,
ਜੇ ਇਹਦਾ ਵੀ ਚਿੱਤ 'ਚ ਹੈਗਾ ਨਾ ਵੀ ਮੈਂ ਪੜ੍ਹਨਾ, ਵੀ ਚੱਲ ਆਪਾਂ ਇਹਦਾ ਸ਼ੌਂਕ ਨਹੀਂ ਉਹ ਕਰਦੇ, ਤੇ ਪਰ ਕੱਪੜਾ ਲੀੜਾ ਜਿਹੋ ਜਿਹਾ ਕਹਿੰਦੀ ਹੈ ਮੈਂ ਉਹੀ ਕਹਿ ਦਿੰਦੀ ਜੱਸ ਨੂੰ ਵੀ ਕੋਈ ਨਹੀਂ ਪੁੱਤ, ਇਹਦਾ ਸ਼ੌਂਕ ਆਪਾਂ ਨਾ ਪੂਰਾ ਕਰਾਂਗੇ, ਹੋਰ ਕੌਣ ਕਰੂਗਾ?
ਹਾਂ।
ਤੇ ਇੰਨੀ ਗੱਲ ਕਰ ਲਾਪਰਵਾਹ ਨਾ ਹੋਵੇ ਜਿੰਨੀ ਉਹ ਹੁਣ ਹੋ ਰਹੀ ਹੈ।
ਕੋਈ ਨਾ ਭੈਣ ਜੀ, ਮੈਂ ਕਰਦੀ ਹਾਂ ਗੱਲ, ਸਮਝਾਉਣੀ ਆ ਵੀ ਕੀ ਗੱਲ ਹੈ ਕੀ ਨਹੀਂ, ਵੀ ਤੂੰ ਇਸ ਤਰ੍ਹਾਂ ਕਿਉਂ ਕਰਦੀ ਹੈ। ਆਖਰ ਨੂੰ ਤੂੰ ਵਿਆਹ ਕੇ ਲਿਆਨੀ ਆ ਇਸ ਘਰੇ, ਤੇਰਾ ਬੰਦਾ ਹੈ।
ਚੱਲ ਭੈਣ ਜੀ
ਹਾਂਜੀ, ਤੁਸੀਂ ਸਮਝਾਓ ਭੈਣ ਜੀ।
ਹਾਂ, ਵੀ ਆਪਦਾ ਪਿਆਰ ਨਾਲ ਸਮਝਾ ਦੀ, ਚੱਲ ਲੜਨ ਵਾਲੀ ਤਾਂ ਗੱਲ ਨਹੀਂ, ਇਸ ਤਾਂ ਤੈਨੂੰ ਕੋਈ ਉਹੀ ਗੱਲ ਲਾਂਭਾ ਨਹੀਂ ਦਿੰਦੀਆਂ ਦੇਖ ਤਾਂ ਆਪਾਂ ਤੂੰ ਸੁਣਾਈ ਕੀ ਗੱਲਾਂ ਕਰੀ ਜਾਂਦੀਆਂ।
ਚਲੋ ਕੋਈ ਨਾ ਭੈਣ ਜੀ, ਹੁਣ ਮਾਂ ਪਿਓ ਨੂੰ ਕਹਿੰਦਾ ਹੁੰਦਾ ਅਗਲਾ, ਹੋਰ ਹੁਣ ਕੀ ਕਹੇ।
ਤੈਨੂੰ ਅਸੀਂ ਪੜਦੇ ਨਾ ਤਾਂ ਸੱਦਿਆ ਵੀ ਤੇਰੇ ਵੀ ਘਰੇ ਨੂੰਹ ਆ, ਚੱਲ ਪੜਦੇ ਨਾ ਸਮਝਾ ਜੀ।
ਹਾਂ। ਨਾ ਕੋਈ ਗੱਲ ਨਹੀਂ ਭੈਣ ਜੀ, ਮੈਂ ਕਰਦੀ ਆ ਗੱਲ।
ਹੁਣ ਅਸੀਂ ਤਾਂ ਦੋ ਸੱਸ ਆਖੇਂਗੀ, ਕਹਿੰਦੀ ਦੋਨੇ ਰੀਝਦੀਆਂ ਫਿਰਦੀਆਂ ਗਾਂ, ਜਵਾਕ ਮੂਹਰੇ ਡਰਦੀਆਂ ਗੱਲ ਨਹੀਂ ਕਰਦੀਆਂ ਵੀ ਅੱਜ ਕੱਲ ਟਾਈਮ ਮਾੜਾ ਗਾ।
ਨਾ ਚੱਲ ਉਹਦੇ ਮੂਹਰੇ ਤਾਂ ਕਾਹਨੂੰ ਕੋਈ ਗੱਲ ਕਰਨੀ ਹੈ, ਜੱਸ ਮੂਹਰੇ ਤਾਂ ਐਵੇਂ ਮਨਾਂ 'ਚ ਫਰਕ ਪੈ ਜਾਂਦੇ ਆ ਭੈਣ ਜੀ।
ਉਹੀ ਤਾਂ ਗੱਲ ਆ ਭੈਣ ਜੀ, ਤਾਂ ਹੀ ਤਾਂ ਅਸੀਂ ਦੱਸਦੀਆਂ ਨਹੀਂ ਉਹਨੂੰ।
ਹਾਂ ਹੀ ਹੈ। ਮੈਂ ਤਾਂ ਇਸੇ ਗੱਲੋਂ ਹੀ ਚੁੱਪ ਕਰੀ ਫਿਰਦੀ ਹੈਗੀ ਵੀ ਚੱਲ ਜਵਾਕ ਨੂੰ ਨਾ ਕਿਸੇ ਗੱਲ ਦਾ ਪਤਾ ਲੱਗੇ, ਤਾਂ ਹੀ ਸੋਨੂੰ ਉਹ ਕਰਿਆ। ਹੁਣ ਜੇ ਤੁਸੀਂ ਉਹਨੂੰ ਕੁਛ ਪੁੱਛੋਂ ਦੱਸੋਗੇ ਨਾ, ਉਹ ਦੂਜੇ ਕਮਰੇ 'ਚ ਹੈਗੀ, ਉੱਥੇ ਜਾ ਕੇ ਗੱਲ ਕਰਿਓ। ਜੱਸ ਕੋਲ ਪਹਿਲਾਂ ਤੁਸੀਂ ਜਾਇਓ ਨਾ, ਫਿਰ ਜੱਸ ਉੱਠ ਖੜੂਗਾ, ਆਉਂਦੇ ਹੋਏ ਵਗ ਜਾਓ ਜੱਸ ਕੋਲ।
ਚੱਲ ਠੀਕ ਹੈ ਨਾ, ਵਗ ਜਾਨੀ ਆ ਮੈਂ, ਚੱਲ ਨਾ ਜਾਊਂਗੀ ਜੱਸ ਕੋਲੇ, ਚੱਲ ਜੱਸ ਨੂੰ ਪਤਾ ਨਹੀਂ ਲੱਗਣ ਦਿੰਦੀ, ਹੋਰ ਕੀ ਹੈ ਫਿਰ।
ਨਹੀਂ ਕੇਰਾਂ ਭੈਣ ਜੀ ਤੁਸੀਂ ਉਹਦੇ ਨਾਲ ਗੱਲ ਕਰ ਲਓ, ਫਿਰ ਜੱਸ ਆਏਂ ਆਖੂਗਾ ਨਾ ਕੀ ਗੱਲ ਸੀ ਇਹ ਤੇ ਆ ਕੇ ਤੁਸੀਂ ਜੱਸ ਕੋਲੇ ਵਗ ਜਾਓ, ਪਹਿਲਾਂ ਉਹਦੇ ਨਾਲ ਗੱਲ ਕਰ ਲਓ।
ਕੀ ਗੱਲ ਸੀ ਵੀ ਮੰਮੀ ਸੱਦ ਲਈ।
ਜੱਸ ਨੂੰ ਪਤਾ ਹੈ?
ਜੱਸ ਨੂੰ ਨਹੀਂ ਦੱਸਿਆ ਭੈਣ ਜੀ ਅਸੀਂ।
ਨਹੀਂ, ਜੱਸ ਨੂੰ ਤਾਂ ਪਤਾ ਨਹੀਂ।
ਅੱਛਾ ਅੱਛਾ।
ਹਾਂ।
ਠੀਕ ਹੈ।
ਤਾਂ ਹੀ ਤਾਂ ਤੁਹਾਨੂੰ ਪੜਦੇ ਨਾ ਕਹਿੰਦੇ ਆ ਵੀ ਤੁਸੀਂ ਪੜਦੇ ਨਾਲ ਸਮਝਾ ਕੇ ਦੇਖ ਲਓ, ਪੁੱਛ ਲਓ ਵੀ ਕੀ ਗੱਲਬਾਤ ਆ, ਕਾਹਤੋਂ ਐ ਕਰਦੀ ਹੈ।
ਠੀਕ ਹੈ, ਠੀਕ ਹੈ। ਚੱਲ ਮੈਂ ਕਰਦੀ ਹਾਂ ਗੱਲ।
ਤੁਹਾਡੀ ਧੀ ਹੈ। ਹਾਂ, ਪੁੱਛ ਲਓ ਭੈਣ ਜੀ।
ਹਾਂ, ਪੁੱਛਦੀ ਹਾਂ ਮੈਂ।
ਚੰਗਾ ਜੀ, ਉੱਧਰ ਜਾ ਵੜੋ ਕਮਰੇ 'ਚ।
ਹਾਂ।
ਹਾਂ, ਸੱਚੀ ਗੱਲ ਹੈ, ਜੱਸ ਤਾਂ ਸੁੱਤਾ ਪਿਆ। ਉਧਰਲੇ ਕਮਰੇ 'ਚ ਨਾ ਪਈ ਹੋਵੇ, ਮੈਂ ਉਧਰ ਹੀ ਜਾਂਦੀ ਹਾਂ ਪਹਿਲਾਂ, ਫੇਰ ਹੀ ਆਉਂਗੀ ਇੱਧਰ। ਹਰਪ੍ਰੀਤ।
ਮੰਮੀ।
ਹਾਂ, ਕਿਵੇਂ ਆ ਪੁੱਤ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਆਏ ਪਈ ਐ?
ਮੈਂ ਤਾਂ ਉਹੀ ਪੈ ਗਈ ਸੀਗੀ, ਕੰਮ ਕਾਰ ਜਿਹਾ ਕਰਕੇ ਥੱਕ ਗਈ ਸੀਗੀ।
ਅੱਛਾ।
ਨਾ ਤੁਸੀਂ ਮੈਨੂੰ ਫੋਨ ਕੀਤਾ ਸੀਗਾ?
ਨਹੀਂ ਪੁੱਤ, ਮੈਂ ਤਾਂ ਕਾਹਨੂੰ ਫੋਨ ਕੀਤਾ ਸੀ।
ਬਹਿ ਜਾ, ਸਹੀ ਹੋ ਜੂ।
ਤੇ ਜੱਸ ਉਧਰ ਪਿਆ ਹੈ।
ਹਾਂ। ਹਾਂ, ਉਹ ਦਵਾਈ ਜੀ ਲਈ ਹੋਣੀ ਉਹਨੇ ਤਾਂ ਪੈ ਗਿਆ ਹੋਣਾ, ਤੇ ਮੈਂ ਬਸ ਕੰਮ ਕਾਰ ਦੇ ਕਰਕੇ ਮੈਂ ਇੱਧਰ ਹੀ ਪੈ ਗਈ।
ਗੱਲ ਸੁਣ ਪੁੱਤ।
ਨਹੀਂ, ਮੈਨੂੰ ਐਂ ਦੱਸੋ, ਤੁਸੀਂ ਮੈਨੂੰ ਬਿਨਾਂ ਦੱਸੀ ਆ ਗਏ, ਸੁੱਖ ਤਾਂ ਹੈ?
ਸੁੱਖ ਤਾਂ ਹੈਗੀ ਐ, ਮੈਂ ਤੈਨੂੰ ਦੱਸਦੀ ਆ, ਸਰਾਣਾ ਖਿੱਚ ਤਾਂ ਨੂੰ ਕਰ।
ਹੂੰ। ਕੀ ਗੱਲ ਹੈ ਮਾਂ, ਉਹ ਟੈਨਸ਼ਨ ਜੀ ਪਾਤੀ, ਇੱਕੋ ਦਮ ਆ ਗਈ।
ਮੈਨੂੰ ਤੇਰੀ ਸੱਸ ਨੇ ਫੋਨ ਕਰਿਆ ਸੀ।
ਮੇਰੀ ਸੱਸ ਨੇ?
ਆਹੋ।
ਕਾਹਦੇ ਵਾਸਤੇ?
ਕਰਿਆ ਸੀ, ਕਹਿੰਦੀ ਕਿ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਐ। ਪੁੱਤ, ਇਹ ਕੀ ਗੱਲ ਐ, ਦੱਸ ਮੈਨੂੰ।
ਗੱਲ ਕੀ ਹੋਣੀ ਹੈ ਮੰਮੀ, ਜੇ ਤੁਹਾਡਾ ਫੋਨ ਆਇਆ ਤਾਂ ਗੱਲ ਕਰ ਲੈਣੀ ਚੱਕ ਕੇ ਫੋਨ, ਜਾਂ ਮੈਂ ਕਰ ਲੈਣੀ ਜਾਂ ਭਾਬੀ ਨਾਲ ਗੱਲਾਂ ਕਰਦੀ ਨੇ, ਹੋਰ ਕੀ। ਇਹਨਾਂ ਨੂੰ ਤਾਂ ਨਾ ਫੋਨ ਹੀ ਚੁੱਭੀ ਜਾਂਦਾ, ਜਿਹੜਾ ਕਿਹੜਾ ਹੁੰਦਾ ਫੋਨ ਫੋਨ ਹੀ ਲੱਗਿਆ ਪਿਆ।
ਫੋਨ ਨਹੀਂ ਚੁੱਕਦਾ ਪੁੱਤ, ਆਈ ਆ ਜੇ ਕੋਈ ਗੱਲਬਾਤ ਕਰਨੀ ਆ, ਸਾਰਿਆਂ ਦੇ ਸਾਹਮਣੇ ਬਹਿ ਕੇ ਕਰਿਆ ਕਰ ਗੱਲਬਾਤ। ਚੱਲ ਕੋਈ ਨਾ, ਮੈਂ ਤਾਂ ਕਹਤਾ ਵੀ ਕੋਈ ਪਰਦੇ ਦੀ ਵੀ ਗੱਲ ਹੁੰਦੀ ਆ ਮਾਵਾਂ ਧੀਆਂ ਦੀ, ਨਣਦ ਭਰਜਾਈ ਦੀ, ਪਰ ਉਹ ਕਹਿੰਦੀ ਆ ਕਿ ਨਾ ਜੱਸ ਨੂੰ ਕੋਈ ਦਵਾਈ ਬੂਟੀ ਦਿੰਦੀ ਐ, ਨਾ ਕੋਈ ਤੱਤਾ ਠੰਡਾ ਬਣਾ ਕੇ ਦਿੰਦੀ ਐ। ਕਹਿੰਦੀ ਕੀ ਗੱਲ ਐ ਇਹ?
ਮੰਮੀ, ਸਾਰਾ ਕੁਝ ਦਿੰਨੀ ਤਾਂ ਹੁਣ ਬੈਠੇ ਨੂੰ, ਹੋਰ ਮੈਂ ਕੀ ਕਰਦਾ? ਉਹ ਤਾਂ ਐਂ ਕਹਿੰਦਾ 24 ਘੰਟੇ ਉਹਦੇ ਬਸ ਕੋਲ ਬੈਠੀ ਰਵਾਂ, ਹੁਣ ਮੇਰੇ ਤੋਂ ਨੀ ਇੰਨਾ ਬੈਠਿਆ ਜਾਂਦਾ, ਹੋਰ ਕੰਮ ਕਾਰ ਵੀ ਕਰਨੇ ਆ ਮੈਂ।
ਕੋਈ ਨਾ ਪੁੱਤ, ਜੇ ਕੋਲ ਬੈਠ ਜਾਏਗੀ ਫੇਰ ਕੀ ਹੈ, ਤੇਰਾ ਬੰਦਾ ਹੈ। ਹੈਂ, ਜੇ ਦੁੱਖ ਦੇ ਸੁੱਖ ਦੇ ਤੂੰ ਨਹੀਂ ਉਹਦੇ ਕੰਮ ਆਵੇਂਗੀ ਫਿਰ ਹੋਰ ਕੌਣ ਆਊਗਾ?
ਮੰਮੀ, ਮੈਨੂੰ ਪਤਾ ਮੈਂ ਹੀ ਆਉਂਗੀ ਉਹਦੇ ਦੁੱਖ ਦੇ ਸੁੱਖ ਦੇ ਕੰਮ, ਜੇ ਕੋਲ ਬਹਿ ਜਾਨੀ ਆ, ਹਰਪ੍ਰੀਤ ਆ ਫੜਾ ਦੇ, ਹਰਪ੍ਰੀਤ ਮੇਰੇ ਪੱਟੀ ਬੰਨ ਦੇ, ਹਰਪ੍ਰੀਤ ਮੇਰੇ ਮੂੰਹ ਲਾ ਦੇ, ਆਏ ਆਰਡਰ ਜੇ ਮਾਰੀ ਜਾਂਦਾ।
ਤੇ ਫੇਰ ਕੀ ਹੁੰਦਾ ਹੈ ਪੁੱਤ, ਇਹੋ ਜਿਹੀਆਂ ਗੱਲਾਂ ਤੋਂ ਆਖਦੇ ਥੋੜਾ ਹੁੰਦੇ ਐ, ਐਂ ਕਿਉਂ ਕਰਦੀ ਐ ਤੂੰ?
ਹਾਂ, ਅੱਛਾ ਮੈਂ ਕਰਦੀ ਆ। ਹੈ
ਗੱਲ ਸੁਣ ਪੁੱਤ, ਹੁਣ ਤਾਂ ਤੇਰੀ ਸੱਸ ਨੇ ਮੈਨੂੰ ਫੋਨ ਕਰਤਾ, ਠੀਕ ਹੈ, ਚੱਲ ਮੈਂ ਆ ਗਈ। ਕੱਲ ਕਲਾ ਨੂੰ ਲਾਡੀ ਕੋਲ ਇਹ ਗੱਲ ਕਰਤੀ ਫੇਰ ਹੈਂ?
ਕੋਈ ਨਾ, ਵੀਰੇ ਨੂੰ ਮੈਂ ਦੱਸ ਦੂੰਗੀ ਜਿਹੜਾ ਕੁਝ ਕਰਨਾ, ਮੇਰੀ ਕੋਈ ਹੁਣ ਗਲਤੀ ਨਹੀਂ, ਐਂ ਫੋਨ ਕਰਦੇ ਤਾਂ ਕਰੀ ਜਾਂਦੇ ਜਿਹਨੂੰ ਕਰਦੇ ਆ ਫਿਰ।
ਐ ਨਹੀਂ ਹੁੰਦਾ ਪੁੱਤ, ਗਲਤੀ ਨਹੀਂ ਹੁੰਦੀ ਐਵੇਂ ਨਾ।
ਮੰਮੀ, ਇਹਦਾ ਮਤਲਬ ਇਹ ਨਹੀਂ ਕਿ ਮੈਂ ਕੁਝ ਬੋਲਦੀ ਨਹੀਂ ਇਹਨਾਂ ਅੱਗੇ ਤੇ ਇਹ ਚੱਕ ਕੇ ਤੁਹਾਨੂੰ ਫੋਨ ਕਰ ਦੇਣਗੇ ਤੇ ਤੁਹਾਨੂੰ ਕੁਝ ਮਰਜ਼ੀ ਕਹਿ ਦੇਣਗੇ ਤੇ ਤੁਸੀਂ ਇਹਨਾਂ ਦੀ ਗੱਲਾਂ ਮੰਨ ਲਓਗੇ।
ਨਹੀਂ, ਫਿਰ ਬੋਲਣ ਦੀ ਕੋਈ ਬਹਾਦਰੀ ਹੋ ਜੂ ਤੇਰੀ ਹੈ? ਸਮਾਂ ਸ਼ਾਬਾਸ਼ੇ ਲੈ ਸਹੁਰਿਆਂ ਦੇ ਰਹਿ ਕੇ। ਚੱਲ ਵਧੀਆ ਹੈ, ਤੇਰੀ ਸੱਸ ਬਥੇਰੀ ਕਹਿੰਦੀ ਕੰਮ ਧੰਦਾ ਤਾਂ ਮੈਂ ਹੀ ਕਰ ਲੈਣੀ ਐ, ਹੈਂ, ਜਿੰਨਾ ਕੁ ਮੈਥੋਂ ਹੁੰਦਾ। ਜੇ ਉਹਨੂੰ ਕਹਿ ਦਿੰਦੇ ਤਾਂ ਕਹਿੰਦੀ ਕੰਮ ਕਰ ਲੈਂਦੀ, ਨਹੀਂ ਕੰਮ ਨਹੀਂ ਕਰਦੀ।
ਹੁਣ ਜਿੰਨਾ ਕੁ ਕੰਮ ਹੁੰਦਾ ਮੰਮੀ, ਓਨਾ ਕੁ ਕੰਮ ਕਰ ਲੈਣੀ ਆ। ਹੁਣ ਆਏ ਤਾਂ ਐ ਕਹਿੰਦੇ ਸਾਰਾ ਦਿਨ ਸਾਰਾ ਕੰਮ ਕਰ ਹੈ A to Z। 5 ਵਜੇ ਉੱਠ ਲੈ, ਦਾਦੀ ਕਹਿੰਦੀ 5 ਵਜੇ ਉੱਠ ਕੇ ਮੈਂ ਕੀ ਕਰਨਾ ਇੱਥੇ ਹੈ? ਫੇਰ ਕਹਿੰਦੀ ਗਾਹਾਂ ਜੱਸ ਨੂੰ ਸਾਂਭ, ਤੇਰੀ ਜ਼ਿੰਮੇਵਾਰੀ ਹੈ। ਅੱਛਾ ਘਰ ਦੇ ਕੰਮ ਵੀ ਮੇਰੇ ਜ਼ਿੰਮੇਵਾਰੀ ਹੈ, ਜੱਸ ਨੂੰ ਸਾਂਭਣਾ ਵੀ ਮੇਰੀ ਜ਼ਿੰਮੇਵਾਰੀ ਹੈ। ਅੱਛਾ ਮੇਰੇ ਜਿਹੜੇ ਕੰਮ, ਮੈਨੂੰ ਆਪ ਦਾ ਪੜ੍ਹਾਈ ਲਿਖਾਈ, ਮੇਰਾ ਕੁਝ ਵੀ ਨਹੀਂ।
ਕੋਈ ਨਾ ਪੁੱਤ, ਪੜ੍ਹਾਈ ਲਿਖਾਈ ਨੂੰ ਉਹ ਕਿਹੜਾ ਕਹਿੰਦੇ ਵੀ ਨਾ ਪੜ੍ਹ ਲਿਖ ਹੈ, ਸਾਂਭਣ ਦੀ ਕਿੱਡੀ ਕੁ ਗੱਲ ਐ। ਐ ਨਹੀਂ ਕਰੀ ਨਾ ਹੁੰਦਾ, ਜਿਹੜਾ ਕੰਮ ਚੱਲ ਜਿੰਨਾ ਕੁ ਹੁੰਦਾ ਉਹਨਾਂ ਕੁ ਕਰ ਲਿਆ ਕਰ। ਪਰ ਪੁੱਤ ਉਹ ਐਂ ਕਹਿੰਦੇ ਕਦੇ ਕੋਠੇ ਤੇ ਲੈ ਕੇ ਫੋਨ ਚੜ ਗਈ, ਕਦੇ ਕਿਤੇ ਵੜ ਗਈ, ਕਦੇ ਕਿਤੇ, ਕਿ ਜੱਸ ਵਾਜਾਂ ਮਾਰਦਾ ਰਹਿੰਦਾ। ਇਹ ਗੱਲ ਸੱਚੀ ਐ?
ਉਹ ਤਾਂ ਮੇਰੀ ਗੱਲ ਸੁਣੋ, ਇੱਕ ਅੱਧੇ ਵਾਰ ਹੋਇਆ, ਤੁਸੀਂ ਮੈਨੂੰ ਜਿੱਦਾਂ ਭਾਬੀ ਦੀ ਗੱਲ ਨਹੀਂ ਦੱਸੀ ਸੀ, ਮੈਂ ਇੱਧਰ ਉੱਧਰ ਹੋ ਕੇ ਗੱਲ ਸੀ, ਮੈਂ ਬਾਹਰ ਜਾ ਕੇ ਗੱਲ ਕਰਨ ਲੱਗੀ। ਨਹੀਂ ਇਹਨਾਂ ਸਾਹਮਣੇ ਗੱਲ ਕਰਨੀ ਸੀ, ਮੈਂ ਨਹੀਂ ਦੱਸਣਾ ਸੀ ਇਹਨਾਂ ਨੂੰ ਕੁਛ।
ਕਿ ਤੂੰ ਰਹਿੰਦੀ ਨਹੀਂ ਨਾ। ਨਾ ਗੱਲ ਸੁਣ, ਮੈਨੂੰ ਤਾਂ ਤੂੰ 2-4 ਦਿਨਾਂ ਤੋਂ ਫੋਨ ਲਾਉਣੀ ਐ, ਨਾ ਤੇਰੀ ਭਰਜਾਈ ਨਾਲ ਗੱਲ ਕਰਦੀ ਐ। ਤੂੰ ਰੋਜ਼ ਇੰਨਾ ਇੰਨਾ ਚਿਰ ਕਿਹਦੇ ਨਾਲ ਗੱਲ ਕਰਦੀ ਐ? ਹੈਂ, ਇਹ ਗੱਲਾਂ ਠੀਕ ਨਹੀਂ ਤੇਰੇ ਵਾਸਤੇ, ਸਮਝ ਜਾ।
ਓਹੋ ਮੰਮੀ, ਮੈਂ ਕਿਹਨੂੰ ਫੋਨ ਕਰਨੇ ਆ? ਜਾਂ ਤਾਂ ਕਾਲਜ 'ਚ ਫੋਨ ਹੁੰਦਾ ਜਾਂ ਸਹੇਲੀਆਂ ਦੇ ਫੋਨ ਆਉਂਦੇ ਆ, ਬਸ ਤੁਹਾਨੂੰ ਕਿ ਤੁਹਾਡੇ ਨਾਲ ਗੱਲ ਕਰਦੀ ਆ ਨਾ, ਇੱਕ ਦੋ ਦਿਨ ਰੋਜ਼ ਤਾਂ ਕਰਦੇ ਗੱਲ ਮੈਂ। ਇਹ ਕਿਉਂ ਕਹਿਤਾ ਤੁਸੀਂ?
ਗੱਲ ਸੁਣ ਨਾ, ਹੁਣ ਮੈਂ ਰੋਜ਼-ਰੋਜ਼ ਇੱਥੇ ਆ ਕੇ ਸਮਝਾਉਂਦੀ ਚੰਗੀ ਲੱਗਦੀ ਐ ਤੈਨੂੰ? ਆਪਦੇ ਦਿਮਾਗ ਤੋਂ ਕੰਮ ਲੈ ਲੈ ਪੁੱਤ ਤੂੰ।
ਕੋਈ ਗੱਲ ਨਹੀਂ ਮੰਮੀ।
ਹਾਂ, ਪਹਿਲਾਂ ਵੀ ਤੂੰ ਇਹੀ ਗੱਲ ਕਹੀ ਸੀ ਕਿ ਕੋਈ ਗੱਲ ਨਹੀਂ ਮੰਮੀ, ਹੁਣ ਵੀ ਇਹੀ ਗੱਲ ਕਹਿਤੀ, ਕੋਈ ਗੱਲ ਨਹੀਂ ਮੰਮੀ।
ਹੁਣ ਸਮਝੀ ਤਾਂ ਪਈ ਆ, ਹੁਣ ਕੋਈ ਲਾਂਭਾ ਆਇਆ ਮੇਰਾ?
ਲਾਂਭਾ ਤੇਰਾ ਨਹੀਂ ਆਇਆ, ਮੈਂ ਕਹਿੰਦੀ ਵੀ ਜ਼ਿਆਦਾ ਗੱਲ ਵਿਗੜੇ ਨਾ।
ਕੋਈ ਨਾ, ਨਹੀਂ ਵਿਗੜਦੀ।
ਹਾਂ,
ਜੇ ਹੁਣ ਇਹ ਆਏ ਜੇ ਕੋਈ ਬਹਿਬਤਾ ਕਰੀ ਜਾਣਗੇ ਫਿਰ ਤਾਂ ਗੱਲ ਵਿਗੜ ਵੀ ਸਕਦੀ ਆ। ਉਹ ਮੇਰੇ ਸਾਰੇ ਨਹੀਂ, ਇਹਨਾਂ ਦੇ ਸਾਰੇ ਆ।
ਤੂੰ ਇਹ ਸੋਚ ਵੀ ਜਾ ਕੇ ਕਿੱਥੇ ਬੈਠੇਂਗੀ ਤੂੰ, ਹੈਂ?
ਮੈਂ
ਪੇਕਿਆਂ ਦੇ ਸਾਰੀ ਉਮਰ ਲੰਘ ਜੂਗੀ?
ਮੰਮੀ ਕੀ ਗੱਲਾਂ ਕਰੀ ਜਾਂਦੀ ਆ? ਸੱਚੀ ਦੱਸਾਂ, ਮੇਰੀ ਕੋਈ ਗਲਤੀ ਨਹੀਂ ਹੈਗੀ। ਇਹ ਗੱਲ ਗੱਲ ਤੇ ਮੈਨੂੰ ਬੋਲਦੇ ਤੇ ਮੈਨੂੰ ਚੜ੍ਹਦੀ ਆ ਖਿਝ, ਬਸ ਇੱਕ ਚੁੱਪ ਕਰਕੇ ਸੁਣੀ ਜਾਂਦੀ ਇਹਨਾਂ ਦੀਆਂ ਗੱਲਾਂ।
ਕੋਈ ਗੱਲ ਨਹੀਂ, ਜਿਹੜੇ ਬੋਲਦੇ ਆ, ਜੇ ਬੇਫਾਲਤੂ ਬੋਲਦੇ ਉਹ ਵੀ ਮੈਂ ਇਹਨਾਂ ਨੂੰ ਸਮਝਾ ਜਾਂਦੀ ਆ ਭਾਈ ਤੁਸੀਂ ਗੱਲ-ਗੱਲ ਤੇ ਟੋਕਿਆ ਨਾ ਕਰੋ। ਹਾਂ,
ਬਸ ਲੋੜ ਨਹੀਂ, ਕੋਈ ਗੱਲ ਨਹੀਂ, ਤੁਸੀਂ ਇਹਨਾਂ ਦੀ ਗੱਲਾਂ ਮੰਨੋ, ਠੀਕ ਹੈ? ਇਹੀ ਸੱਚੇ, ਮੈਂ ਝੂਠੀ ਆ, ਗੱਲ ਖਤਮ।
ਗੱਲ ਇਹਨਾਂ ਦੀ ਕੀ ਮੰਨੀ ਹੈ? ਜਿਹੜੀ ਗੱਲ ਇਹ ਦੱਸਦੇ ਆ ਉਹੀ ਗੱਲ ਮੈਂ ਤੈਨੂੰ ਕਹੀ ਆ, ਮੈਂ ਲਾ ਕੇ ਗੱਲ ਥੋੜਾ ਕਹੀ ਹੈ ਤੈਨੂੰ।
ਠੀਕ ਹੈ। ਤੇ ਅੱਛਾ ਨਹੀਂ, ਜਦੋਂ ਮੇਰੀ ਸੱਸ ਨੇ ਫੋਨ ਕਰਤਾ, ਇੱਕ ਵਾਰ ਮੈਨੂੰ ਫੋਨ ਕੀਤਾ, ਤੂੰ ਪੁੱਛੀ ਗੱਲ ਫੋਨ ਤੇ?
ਇਹ ਮੈਨੂੰ ਕਹਿੰਦੀ ਛੇਤੀ ਆ ਜਾ, ਮੈਂ ਆਖਿਆ ਪਤਾ ਨਹੀਂ ਕੀ ਗੱਲ ਹੋ ਗਈ। ਆਹ ਗੱਲਾਂ ਤਾਂ ਸਾਰੀਆਂ ਉਰੇ ਆ ਕੇ ਦੱਸੀਆਂ ਮੈਨੂੰ ਇਹਨੇ।
ਤਾਂ ਕੋਈ ਨਾ, ਚਾਹ ਪਾਣੀ ਪੀ ਲਿਆ?
ਹਾਂ, ਚਾਹ ਪਾਣੀ ਪੀ ਲਿਆ, ਸਭ ਕੁਝ ਪੀ ਲਿਆ। ਜੱਸ ਕੋਲੇ ਜਾ ਕੇ ਆਉਣੀ ਆ ਮੈਂ।
ਚਲ ਜਾ ਆਓ, ਮੈਂ ਵੀ ਚੱਲਦੀ ਹਾਂ, ਚਲੋ।
ਹਾਂ, ਐ ਨਹੀਂ ਕਰੀਦਾ ਹੁੰਦਾ, ਸੋਚ ਸਮਝ ਨਾਲ ਰਹੀਦਾ ਹੁੰਦਾ ਆਪਦੇ ਘਰੇ।
ਠੀਕ ਹੈ, ਆ ਗਈ ਮੈਂ ਵੀ।
ਆ ਜਾ।
ਪਤਾ ਨਹੀਂ ਕਿਹੋ ਜਿਹਾ ਟੱਬਰ ਹੈ, ਜਿਹੜਾ ਕਿਹੜਾ ਆਉਂਦਾ ਚੁਗਲੀਆਂ ਲਾਉਂਦਾ ਰਹਿੰਦਾ ਮੇਰੀਆਂ। ਕੀ ਕਰਾਂ ਮੈਂ, ਕਿਵੇਂ ਖਹਿੜਾ ਛੁਡਾਵਾਂ ਇਹਨਾਂ ਤੋਂ? ਮੇਰੀ ਮਾਂ ਨੂੰ ਵੀ ਪਿੱਛੇ ਲਾ ਲਿਆ। ਹੁਣ ਤਾਂ ਮਾਂ ਨੂੰ ਫੋਨ ਕੀਤਾ, ਜੇ ਕੱਲ੍ਹ ਕਲਾਉਣ ਨੂੰ ਵੀਰੇ ਨੂੰ ਫੋਨ ਕਰ ਦਿੰਦੇ, ਹੋਰ ਸਿਆਪਾ ਖੜਾ ਕਰ ਦਿੰਦੇ ਮੈਨੂੰ ਇੱਥੇ। ਜਾਵਾਂ ਹੁਣ।
ਜੱਸ ਪੁੱਤ, ਜੱਸ।
ਆਂਟੀ ਤੁਸੀਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਤੁਸੀਂ ਕਦੋਂ ਆ ਗਏ ਸੀ?
ਬਸ ਮੈਂ ਹੁਣੀ ਆਈ ਸੀ। ਤੇ ਹੁਣ ਠੀਕ ਆ?
ਹਾਂ ਠੀਕ ਹੈ ਜੀ ਹੁਣ ਤਾਂ।
ਹੁਣ ਜ਼ਿਆਦਾ ਦਰਦ ਤਾਂ ਨਹੀਂ ਹੁੰਦਾ?
ਨਾ ਹੁਣ ਤਾਂ ਹਟ ਗਿਆ ਜੀ, ਹੁਣ ਤਾਂ ਬਹੁਤ ਫਰਕ ਹੈ ਅੱਗੇ ਨਾਲੋਂ।
ਚੱਲ ਪੁੱਤ, ਦਵਾਈ ਨਾ ਟਾਈਮ ਨਾਲ ਲੈ ਲਿਆ ਕਰ।
ਹਾਂਜੀ ਹਾਂਜੀ।
ਹੋਰ
ਤੁਸੀਂ ਕਦੋਂ ਕੁ ਆਏ ਸੀਗੇ?
ਮੈਂ ਤਾਂ ਥੋੜਾ ਚਿਰ ਹੀ ਹੋ ਗਿਆ ਪੁੱਤ, ਪਹਿਲਾਂ ਤੂੰ ਸੁੱਤਾ ਪਿਆ ਸੀ, ਮੈਂ ਆਖਿਆ ਚੱਲ।
ਅੱਛਾ ਠੀਕ। ਹਾਂ, ਉਹ ਫਿਰ ਦਵਾਈ ਲੈ ਕੇ ਪੈ ਗਿਆ ਸੀਗਾ ਨਾ ਮੈਂ।
ਹਾਂ, ਦੱਸਿਆ ਸੀ ਤੁਹਾਡੀ ਮੰਮੀ ਨੇ, ਕਹਿੰਦੀ ਦਵਾਈ ਲੈ ਕੇ ਪਿਆ।
ਹਾਂਜੀ ਹਾਂਜੀ।
ਬਸ ਪੁੱਤ, ਬੈਠਣ ਨੂੰ ਤਾਂ ਕੀ ਹੈ, ਜ਼ਿਆਦਾ ਟਾਈਮ ਮੈਂ ਬਹਿੰਦੀ ਨਹੀਂ ਨਾ।
ਅੱਛਾ।
ਕੋਈ ਨਾ, ਬਹਿ ਜਾਓ।
ਹਾਂ,
ਚਾਹ ਪਾਣੀ ਪੀ ਲਿਆ ਜੀ ਤੁਸੀਂ?
ਹਾਂ ਪੁੱਤ, ਚਾਹ ਪਾਣੀ ਪੀ ਲਿਆ, ਸਾਰਾ ਕੁਝ ਪੀ ਲਿਆ।
ਓਕੇ।
ਤੇ ਚਾਹ ਲਿਆ ਦਿੰਦੀ, ਜੱਸ ਨੂੰ ਵੀ ਪੀ ਲੈਂਦਾ।
ਹਾਂ ਹਰਪ੍ਰੀਤ, ਲਿਆ ਦੀ ਚਾਹ ਮੈਨੂੰ ਵੀ।
ਹਾਂਜੀ, ਕੋਈ ਗੱਲ ਨਹੀਂ, ਲਿਆ ਦੂੰਗੀ।
ਤੇ ਕਿੰਨੇ ਕੁ ਦਿਨ ਰੈਸਟ ਦੱਸੀ ਹੈ ਪੁੱਤ?
ਬਸ ਹੁਣ ਤਾਂ ਠੀਕ ਹੀ ਆਂਟੀ।
ਅੱਛਾ।
ਅੱਜ ਸਵੇਰ ਬਸ ਹੁਣ ਤਾਂ ਸਹੀ ਹੋ ਜਾਊਗਾ ਹੁਣ ਤਾਂ।
ਹਾਂ, ਹੁਣ ਤਾਂ ਤੋਰਾ ਫੇਰਾ ਵੀ ਕਰਨ ਲੱਗ ਗਏ ਮਾੜਾ ਮੋਟਾ।
ਹਾਂ ਚੱਲ ਪੁੱਤ, ਹਾਂ ਮਾੜਾ ਮੋਟਾ।
ਵੀ ਮਾੜਾ ਜਿਹਾ ਚੱਲ ਆਇਆ ਵੀ ਬਾਂਹ ਦਾ ਘੱਟ ਉਹ ਭਾਰ ਭੂਰ ਘੱਟ ਚੱਕ ਲਿਆ ਕਰੂੰ, ਹੋਰ ਤਾਂ ਕੀ ਹੈ।
ਹਾਂ ਨਹੀਂ ਪੁੱਤ, ਚੰਗੀ ਤਰ੍ਹਾਂ ਠੀਕ ਹੋ ਜਾਣ ਦੇ, ਫੇਰ ਜਾਏ ਕੰਮ ਤੇ।
ਨਾ, ਹੁਣ ਤਾਂ ਠੀਕ ਆ ਆਂਟੀ, ਕੋਈ ਨਹੀਂ ਤੇ।
ਆਏ ਜਿਆਦੇ ਵਾਧਾ ਨਾ ਵਾਜੇ ਪੁੱਤ ਕੰਮ ਕਰਨ ਨਾਲ।
ਨਹੀਂ, ਆਏ ਤਾਂ ਡਾਕਟਰ ਵੀ ਕਹਿੰਦਾ ਸੀਗਾ ਵੀ ਕੋਈ ਨਹੀਂ, ਹੁਣ ਤਾਂ ਸਹੀ ਆ।
ਠੀਕ ਹੈ।
ਹਾਂਜੀ ਹਾਂਜੀ।
ਆ ਜਾਓ ਮੰਮੀ।
ਚੱਲ ਚੰਗਾ ਪੁੱਤ, ਮੈਂ ਚੱਲ ਹਾਂ ਠੀਕ ਹੈ ਪੁੱਤ, ਚੰਗਾ, ਆ ਜਾ।
ਮੈਂ ਥੋੜਾ ਚਾਹ ਲਿਆਉਣੀ ਆ।
ਮੈਂ ਬੇਬੇ ਪਤਾ ਨਹੀਂ ਕੀ ਗੱਲ ਹੋ ਗਈ। ਆ ਜਾਓ ਭੈਣ ਜੀ।
ਲੈ ਭੈਣ ਜੀ, ਮੈਂ ਜਾਣੀ ਆ, ਕੋਈ ਗੱਲ ਨਹੀਂ, ਮੈਂ ਸਾਰਾ ਸਮਝਾਤਾ, ਠੀਕ ਹੈ ਨਾ? ਹੁਣ ਕੋਈ ਸ਼ਿਕਾਇਤ ਨਹੀਂ ਆਊਗੀ।
ਚਲੋ ਠੀਕ।
ਉਹ ਕਹਿੰਦੀ ਨਾ, ਕਹਿੰਦੀ ਜਦੋਂ ਮੈਂ ਫੋਨ ਕਰਦੀ ਜਾਂ ਤਾਂ ਕਹਿੰਦੀ ਭਾਬੀ ਨਾਲ ਗੱਲ ਕਰ ਲੈਣੀ ਹੁੰਨੀ ਆ ਬਸ ਇੱਧਰ ਉੱਧਰ ਹੋ ਕੇ, ਜਾਂ ਤੇਰੇ ਨਾਲ, ਜਾਂ ਕਹਿੰਦੀ ਕਾਲਜ ਚੋਂ ਸਹੇਲੀਆਂ ਦਾ ਫੋਨ ਆ ਜਾਂਦਾ। ਹੋਰ ਕਹਿੰਦੀ ਮਾਂ ਮੈਂ ਕਿਹਨੂੰ ਫੋਨ ਕਰਨਾ ਕਹਿੰਦੀ।
ਨਹੀਂ ਭੈਣ ਜੀ, ਚਲ ਆਏ ਨਹੀਂ ਅਸੀਂ ਕਹਿੰਦੇ ਵੀ ਕਿਸੇ ਨੂੰ ਹੋਰ ਫੋਨ ਕਰਦੀ ਹੈ, ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਜਦੋਂ ਆਪਣੇ ਘਰੇ ਦੁੱਖਣ ਸੁਖਣਾ ਨਾ, ਉਦੋਂ ਆਪਦੇ ਪਰਿਵਾਰ ਨੂੰ ਵੀ ਟਾਈਮ ਦਿਓ, ਕੱਲਾ ਫੋਨ ਨਹੀਂ। ਹਜੇ ਇੱਕ ਹੋਰ ਸੱਚ, ਉਹ ਕੋਈ ਰਾਣੋ ਰੂਣੋ ਪਤਾ ਨਹੀਂ ਕੌਣ ਹੈ ਇਹਦੀ ਸਹੇਲੀ, ਉਹਦੇ ਨਾਲ ਜਾਣ ਨੂੰ ਤਿਆਰ ਆ ਕਿ ਉਹਦੀ ਮਾਂ ਬਿਮਾਰ ਹੈ।
ਹਾਂ।
ਮੈਂ ਕਿਹਾ ਵੀ ਆਪਣੇ ਤਾਂ ਜੈਸਾ ਐ ਹੋਇਆ ਪਿਆ ਹੈਗਾ ਜਦੋਂ ਆਪਾਂ ਨੂੰ।
ਹਾਂ, ਨਾ ਨਾ, ਲੋੜ ਹੀ ਨਹੀਂ, ਮੈਂ ਸਾਰਾ ਸਮਝਾਤਾ, ਕੋਈ ਗੱਲ ਨਹੀਂ। ਮੈਂ ਕਹਤੀ ਇਹ ਸਿਆਣੀ ਬਣ ਕੇ ਰਹਿ, ਚੱਲ ਜਿੰਨਾ ਕਿ ਤੇਥੋਂ ਕੰਮ ਹੁੰਦਾ ਤੂੰ ਓਨਾ ਕੁ ਕਰ ਲਿਆ ਕਰ।
ਕੰਮ ਤੇ ਇਹ ਆਪ ਹੀ ਬਥੇਰਾ ਕਰਦੀ ਆ।
ਹੈਂ? ਹਾਂ ਮੈਂ ਕਹਿ ਤਾ ਭੈਣ ਜੀ ਇਹ ਤਾਂ ਗੱਲ, ਮੈਂ ਕਿਹਾ ਤੇਰੀ ਸੱਸ ਬਥੇਰੀ ਤਗੜੇ ਕੰਮ ਨੂੰ ਤਾਂ।
ਹਾਂ, ਤਾਂ ਹੀ ਤਾਂ ਕਹਿੰਦੇ ਤਾਂ ਆਪ ਹੀ ਨਹੀਂ ਪੋਰਾ ਖਾਂਦੀ ਕੰਮ ਧੰਦੇ ਨੂੰ।
ਹਾਂ, ਮੈਂ ਕਿਹਾ ਪੁੱਤ ਮਾੜੀ ਮਾੜੀ ਗੱਲ ਤੇ ਲਾਂਭੇ ਨਹੀਂ ਲੈਂਦੇ ਹੁੰਦੇ। ਹੈਂ?
ਬਸ ਅਸੀਂ ਤਾਂ ਹਾਂ ਹੀ ਕਹਿੰਦੀਆਂ ਸੀਗੀਆਂ ਵੀ ਚੱਲ।
ਇੱਕ ਤਾਂ ਭੈਣ ਜੀ ਨਿਆਣੀ ਆ, ਚੱਲ ਇਹ ਬਸ ਇਹ ਮੱਤ ਨਿਆਣਿਆਂ ਵਰਗੀ ਆ। ਹਾਂ
ਚਲੋ ਕੋਈ ਨਹੀਂ ਭੈਣ ਜੀ, ਐਂ ਤਾਂ ਅਸੀਂ ਕਹਿੰਦੇ ਨਹੀਂਗੇ। ਦੇਖ ਜੇ ਨਿਆਣੀ ਸੀ, ਮੈਂ ਤਾਂ ਕਦੇ ਸੁੱਤੀ ਪਈ ਨੂੰ ਬੋਲ ਨਹੀਂ ਮਾਰਿਆ ਵੀ, ਮੈਂ ਤਾਂ ਕਹਿ ਦਿੰਦੀ ਹਾਂ ਚੱਲ ਨਿਆਣੀ ਐ, ਹੌਲੀ ਹੌਲੀ ਕੰਮ ਲੱਗ ਜੂਗੀ।
ਤਾਂ ਹੀ ਤਾਂ ਹਾਂ
ਭੈਣ ਜੀ, ਚਾਹ ਵੀ ਤਾਂ ਆਪ ਕਰਦੀ ਉੱਠ ਕੇ, ਅਸੀਂ ਤਾਂ ਕਿਤੇ ਚਾਹ ਨੂੰ ਵੀ ਨਹੀਂ ਠਾਈ ਉਹ। ਵੀ ਚੱਲ ਕੋਈ ਨਹੀਂ ਹੈਗੀ ਹੈਗੀ ਕੰਮ ਕਰਨ ਵਾਲੀ।
ਚੱਲ ਭੈਣ ਜੀ ਕੋਈ ਨਾ, ਹਾਂ ਚੱਲ ਕੋਈ ਨਾ, ਹੌਲੀ ਹੌਲੀ ਲੱਗ ਜੂਗੀ ਕਰਨ, ਬਸ ਇੰਨੇ ਥੋੜੇ ਥੋੜੇ।
ਹਾਂ, ਬਸ ਮਾੜਾ ਜਿਹਾ ਆਹੀ ਗੱਲ ਤੁਸੀਂ ਆਪ ਹੀ ਸਮਝਾ ਕੇ ਰੱਖੋ, ਅਸੀਂ ਤਾਂ ਕੀ ਕਰੀਏ ਹੁਣ।
ਹੈਂ? ਹਾਂ ਹਾਂ ਬਸ ਸਮਝਾ।
ਚਲੋ ਇਹੋ ਜਿਹੀਆਂ ਗੱਲਾਂ ਦਾ ਤਾਂ ਹੈ ਹੀ ਨਹੀਂ ਭੈਣ ਜੀ ਮੈਨੂੰ ਕੰਮਾਂ ਧੰਦਿਆਂ ਦਾ ਤਾਂ, ਪਰ ਆਏਂ ਆ ਵੀ ਹੁਣ ਜਿਵੇਂ ਜੱਸ ਤੇ ਸੱਟ ਵੱਜ ਰਹੀ ਆ, ਇਹਦਾ ਹੱਕ ਆ, ਉਹਦਾ ਖਿਆਲ ਰੱਖਣ ਦਾ।
ਹਾਂ ਹੂੰ
ਜੇ ਇਹ ਨਾ ਖਿਆਲ ਰੱਖੂ ਫਿਰ ਹੁਣ ਮੈਂ ਛੱਡ ਕੇ ਕੰਮ ਮੈਂ ਬਹਿ ਜਾਂਦੀ ਉਹਦੇ ਸਰਾਣੇ।
ਇਹ ਸਾਰੀਆਂ ਗੱਲਾਂ ਕਹਿਤੀਆਂ ਭੈਣ ਜੀ ਮੈਂ ਵੀ ਭਾਈ ਤੇਰਾ ਹੱਕ ਬਣਦਾ ਹੈ ਦਵਾਈ ਬੂਟੀ ਦੇਣ ਦਾ, ਠੰਡਾ ਤੱਤਾ ਦੇਣ ਦਾ।
ਹਾਂ ਹਾਂਜੀ ਹਾਂਜੀ।
ਹੈਂ, ਕਹਿਤਾ ਮੈਂ। ਤੇ ਬਾਕੀ ਕੋਈ ਗੱਲ ਨਹੀਂ ਭੈਣ ਜੀ, ਮੈਂ ਮਾਫੀ ਮੰਗਦੀ ਉਹਦੇ ਕੰਨੀਓ ਜੇ ਕੋਈ
ਨਾ ਨਾ ਭੈਣ
ਨਾ ਨਾ, ਕੋਈ ਨਹੀਂ, ਤੂੰ
ਗਲਤੀ ਮਲਤੀ ਹੋਈ।
ਜੀ,
ਮਾਫੀ ਕਾਹਤੋਂ
ਹਾਂ
ਨਹੀਂ ਨਹੀਂ,
ਮੰਗਦੀ ਹੈ?
ਤਾਂ ਹੀ ਤਾਂ ਹਾਂ
ਤੁਸੀਂ ਕਿਉਂ ਮਾਫੀ ਮੰਗਣੀ ਹੈਗੀ, ਕੋਈ ਨਹੀਂ। ਤੇ ਹੁਣ ਅੱਜ ਤੁਸੀਂ ਰਹੋ, ਉਹਦੇ ਵੀ ਤੁਸੀਂ ਉਹਦੀ ਮੁੜ ਗਏ।
ਨਹੀਂ ਭੈਣ ਜੀ, ਮੈਂ ਤਾਂ ਨਾ ਚੱਕਵੇਂ ਪੈਰੀ ਬਸ ਉਹਦੀ ਆ ਗਈ ਤੇ ਮੈਂ ਜਾਨੀ ਆ ਘਰੇ, ਫੇਰ ਆ ਕੇ ਜਾਊਂਗੀ, ਫੇਰ ਰਹੂੰਗੀ। ਹਾਂ
ਅੱਛਾ।
ਚੱਲ ਮਰਜ਼ੀ ਹੈ ਤੁਹਾਡੀ, ਨਹੀਂ ਰਹਿੰਦੇ ਅੱਜ।
ਹਰਪ੍ਰੀਤ,
ਬਾਜ ਮਾਰ।
ਤੇਰੀ ਮੰਮੀ ਨੇ ਜਾਣਾ ਹੈ, ਉਰੇ ਆ ਪੁੱਤ।
ਚੰਗਾ ਪੁੱਤ, ਮੈਂ ਜਾਨੀ ਆ।
ਚੰਗਾ ਅੰਮੀ।
ਹਾਂ, ਠੀਕ ਹੈ ਨਾ।
ਚਾਹ ਦਵਾ।
ਚੰਗਾ ਭੈਣ
ਚੰਗਾ ਭੈਣ ਜੀ।
ਚਾਹ ਪੀ ਜਾਂਦੇ ਹੋਰ।
ਬਸ ਪੁੱਤ, ਪੀ ਲਈ ਮੈਂ ਚਾਹ, ਹੁਣ ਤੁਹਾਨੂੰ ਪਤਾ ਘਰੇ ਵੀ ਜਾਣਾ ਹੈ। ਹੈਂ, ਚੰਗਾ ਭੈਣ ਜੀ।
ਚੰਗਾ।
ਹਾਂ।
ਚਲ ਆ ਜਾਓ, ਛੱਡ ਆਂਦੇ।
ਆ ਜਾ ਪੁੱਤ।
ਮੰਮੀ, ਕੀ ਕਰੀ ਜਾਂਦੇ ਸੀਗੇ?
ਕੁਛ ਨਹੀਂ, ਸਾਫ ਸਫਾਈ ਕਰਕੇ ਹਟੀ ਆਂ ਇੱਥੇ।
ਮੈਂ ਨਾ ਇਹ ਕਹਿੰਦੀ ਸੀ ਮੰਮੀ, ਤੁਸੀਂ ਮੇਰੀ ਮੰਮੀ ਨੂੰ ਫੋਨ ਕੀਤਾ ਸੀਗਾ, ਮੈਨੂੰ ਤਾਂ ਦੱਸ ਦਿੰਦੇ ਵੀ ਹਾਂ ਉਹਨਾਂ ਨੂੰ ਬੁਲਾਇਆ ਤੁਸੀਂ।
ਅੱਛਾ, ਹੁਣ ਮੈਂ ਤੈਨੂੰ ਪੁੱਛ ਕੇ ਫੋਨ ਕਰਿਆ ਕਰ? ਤੂੰ ਮੈਨੂੰ ਪੁੱਛ ਕੇ ਕੋਈ ਗੱਲ ਕਰਦੀ ਐ?
ਲੈ ਮੈਂ ਕਿਹਾ ਜੇ ਤੁਸੀਂ ਪੰਚਾਇਤ ਬਿਠਾਈ ਸੀਗੀ, ਮੇਰੇ ਭਰਾ ਨੂੰ ਵੀ ਬੁਲਾ ਲੈਂਦੇ, ਉਹਨੂੰ ਵੀ ਦੋ ਚਾਰ ਗੱਲਾਂ ਦੱਸ ਦਿੰਦੇ।
ਕੋਈ ਨਹੀਂ, ਇਹ ਵੀ ਦਿਨ ਦੂਰ ਨਹੀਂ ਹੈਗਾ ਵੀ ਮੈਂ ਤੇਰੇ ਭਰਾ ਨੂੰ ਨਾ ਸੱਦਾਂ। ਜੇ ਨਾ ਲੋਟ ਆਈ, ਸੱਦਣਾ ਤੇਰਾ ਭਰਾ ਵੀ ਪਊਗਾ।
ਮੰਮੀ, ਇਹੋ ਜਿਹਾ ਕੀਤਾ ਕੀ ਹੈ ਮੈਂ, ਜਿਹੜਾ ਮੇਰੇ ਟੱਬਰ ਨੂੰ ਤੁਸੀਂ ਫੋਨ ਕਰਕੇ ਬੁਲਾਈ ਜਾਂਦੇ ਮੇਰੇ ਬਿਨਾਂ ਪੁੱਛੇ ਜਾਂ ਮੈਨੂੰ ਬਿਨਾਂ ਦੱਸੇ?
ਕੀਤਾ ਕੀ ਨਹੀਂ ਤੂੰ, ਬਹੁਤ ਕੁਛ ਕੀਤਾ ਹੈ। ਤੂੰ ਲਾਉਣੀ ਆ ਫੋਨ ਕੰਨ ਨਾਲ, ਕਦੇ ਕੋਠੇ ਤੇ ਚੜ ਗਈ, ਕਦੇ ਪੌੜੀਆਂ ਥੱਲੇ ਖੜ ਗਈ, ਕਦੇ ਉਸ ਖੁੰਝੇ 'ਚ, ਕਦੇ ਉਸ ਖੁੰਝੇ 'ਚ।
ਫਿਰ ਮੇਰੀ ਮੰਮੀ ਨੇ ਕੀ ਕਿਹਾ ਜੇ ਤੁਸੀਂ ਕਿਹਾ ਫੋਨ? ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਨਾ ਵੀ ਭਾਈ ਸਾਡੇ ਨਾਲ ਹੀ ਗੱਲ ਕਰਦੀ ਹੁੰਦੀ ਆ।
ਫਿਰ ਤਾਂ ਕਰਕੇ ਤੇਰੀ ਮਾਂ ਸੱਦੀ ਸੀ, ਜੇ ਉਹਨਾਂ ਨਾਲ ਗੱਲ ਕਰਦੀ ਹੈ। ਕੋਈ ਗੱਲ ਕਰਨ ਦਾ ਵੀ ਟਾਈਮ ਹੁੰਦਾ ਹੈ। ਕੋਈ ਅਗਲਾ ਬੰਦਾ ਘਰ ਦੇ ਕੰਮ ਨਿਬੇੜ ਕੇ ਫੋਨ ਲਾਓ, ਮੈਂ ਐ ਨਹੀਂ ਕਹਿੰਦੀ ਨਾ ਲਾਓ, ਭਾਵੇਂ ਕਿੰਨੀਆਂ ਰਿਸ਼ਤੇਦਾਰੀਆਂ 'ਚ ਹੀ ਲਾ ਲਾ।
ਕਿੰਨੇ ਕੁ ਫੋਨ ਕਰ ਲਏ ਅੱਜ ਮੈਂ, ਕਿੰਨਾ ਕੁ ਫੋਨ ਕਰ ਲਿਆ? ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਮੇਰੀ ਮਾਂ ਨੇ ਮੈਨੂੰ ਆ ਕੇ ਸਮਝਾਉਣ ਲੱਗ ਗਈ ਵੀ ਹਾਂ ਤੂੰ ਐ ਨਾ ਕਰਿਆ ਕਰ, ਉਹ ਨਾ ਕਰਿਆ ਕਰ। ਮੈਂ ਕਿਹਾ ਮੈਨੂੰ ਗੱਲ ਹੀ ਨਾ ਸਮਝ ਆਵੇ ਵੀ ਮੈਂ ਕਵਾਂ ਕੀ ਮੇਰੀ ਮੰਮੀ ਨੂੰ।
ਅੱਛਾ, ਮੁੰਡਾ ਤਾਂ ਤੈਨੂੰ ਆਵਾਜ਼ਾਂ ਮਾਰੇ ਤੇ ਤੂੰ ਚੱਕਿਆ ਫੋਨ, ਕੋਠੇ ਤੇ ਚੜ ਗਈ। ਆ ਕੇ ਤੂੰ ਕਹਿੰਦੀ ਮੇਰੀ ਰਾਣੋ ਭੈਣ ਸਹੇਲੀ ਦੀ ਖੋਣੀ ਮਾਂ ਬਿਮਾਰ ਐ, ਮੈਂ ਉੱਥੇ ਜਾਨੀ ਐ। ਤੈਨੂੰ ਤੇਰੇ ਘਰ ਵਾਲੇ ਦੀ ਤਾਂ ਪਰਵਾਹ ਨਹੀਂ। ਰਾਣੋ ਦਾ ਆ ਗਿਆ ਫੋਨ ਕਦੇ ਤੈਨੂੰ, ਕਦੇ ਰਾਣੀ ਦਾ ਆ ਗਿਆ, ਕਦੇ ਕਿਸੇ ਦਾ ਆ ਗਿਆ।
ਤੁਸੀਂ ਮੈਨੂੰ ਰੋਕਿਆ, ਫਿਰ ਮੈਂ ਗਈ?
ਰੋਕਾਂ ਨਾ? ਤੂੰ ਤਾਂ ਜਾਂਦੀ ਸੀ, ਤੂੰ ਤਾਂ ਬਥੇਰਾ ਜ਼ੋਰ ਲਾਇਆ ਮੈਂ ਜਾਨੀ ਜਾਨੀ ਆਂ। ਤੇ ਫੇਰ ਕੱਪੜੇ ਧੋ ਤੇ ਆਓ ਪਈ ਐ ਮਸ਼ੀਨ ਭਰੀ, ਮੈਂ ਤੈਨੂੰ ਆਖਿਆ ਕੱਪੜੇ ਧੋ ਲਾ, ਧੋ ਤੇ?
ਕੋਈ ਨਾ, ਧੋ ਲੂੰਗੀ ਜਦੋਂ ਜੀ ਕੀਤਾ ਮੇਰਾ।
ਅੱਛਾ, ਜੇ ਤੇਰਾ ਜੀ ਕਰੂ ਕੰਮ ਨੂੰ ਤਾਂ ਤੂੰ ਕੰਮ ਕਰੇਂਗੀ, ਨਹੀਂ ਤੂੰ ਬਸ ਫੋਨ ਤੇ ਸਾਰਾ ਦਿਨ ਲੱਗੀ ਰਹੇਗੀ।
ਇਹਦਾ ਮਤਲਬ ਮੰਮੀ ਇਹ ਨਹੀਂ ਕਿ ਮੈਂ ਛੁੱਟੀਆਂ ਤਾਂ ਮੈਂ ਘਰ ਦੇ ਕੰਮ ਕਰਨ ਤੇ ਹੀ ਆ, ਮੈਂ ਆਪਦਾ ਪੜ੍ਹਨਾ ਵੀ ਹੁੰਦਾ। ਜੇ ਮੈਂ ਕਮਰੇ 'ਚ ਜਾ ਕੇ ਬਹਿ ਜਾ, ਉਧਰ ਜੱਸ ਆਹ ਦਵਾਈ ਫੜਾ ਦੇ, ਆਏ ਫੜਾ ਦੇ, ਕਿਤਾਬਾਂ ਚੱਕ ਲਾ, ਤਾਂ ਉਹਨੇ ਵਿੱਚ ਪੜਨ ਤਾਂ ਦੇਣਾ ਹੀ ਨਹੀਂਗਾ।
ਹਾਂ, ਪੜਨ ਕਿਉਂ ਨਹੀਂ ਦੇਣਾ? ਜੇ ਅਸੀਂ ਨਾ ਪੜਾਉਣੀ ਹੁੰਦੀ ਨਾ, ਤੈਨੂੰ ਪੜਨ ਲਾਉਂਦੇ ਨਹੀਂ ਸੀ ਅਸੀਂ। ਤੇ ਬਾਕੀ ਰਹੀ ਗੱਲ ਜੱਸ ਦੀ, ਮੈਨੂੰ ਪਤਾ ਹੀ ਹੈ ਹਰਪ੍ਰੀਤ, ਤੂੰ ਮੇਰੇ ਪੁੱਤ ਦਾ ਕਿੰਨਾ ਕੁ ਧਿਆਨ ਰੱਖਿਆ।
ਓਹੋ, ਕੱਲਾ ਪੜਨ ਲਾਈ ਆ, ਪੜਨ ਤਾਂ ਨਹੀਂ ਦਿੰਦੇ ਨਾ। ਛੁੱਟੀਆਂ ਪੜਨ ਵਾਸਤੇ ਪਈਆਂ, ਇਹ ਘਰ ਦੇ ਕੰਮ ਕਰਨ ਵਾਸਤੇ ਨਹੀਂ।
ਕੋਈ ਨਹੀਂ, ਬਸ ਆਹ ਪੇਪਰ ਹੋ ਜਾਂਦੇ, ਉਦੋਂ ਬਾਅਦ ਇਹ ਵੀ ਤੇਰਾ ਚਾਅ ਪੂਰਾ ਕਰ ਦੂੰਗੀ। ਘਰੇ ਬਹਾਉ ਤੈਨੂੰ ਜਮਾ ਨਹੀਂ ਹੋਣ ਲੋ, ਸਾਡੇ ਕੋਲੇ ਤਾਂ ਹੈ ਨਹੀਂ ਫੀਸਾਂ ਦਾਖਲੇ ਭਰਨ ਨੂੰ, ਠੀਕ ਹੈ? ਸਾਡੇ ਤਾਂ ਹੱਥ ਖੜੇ ਆ।
ਅੱਛਾ, ਤਾਂ ਹੀ ਮੇਰੇ ਨਾਲ ਐਂ ਕਰੀ ਜਾਂਦੇ ਹੋ। ਫਿਰ ਇਹ ਤਾਂ ਮੈਨੂੰ ਪਹਿਲੀ ਗੱਲ ਕਹਿ ਦਿੰਦੇ ਵੀ ਪੈਸੇ ਹੈ ਨਹੀਂ ਸੀ ਤੁਹਾਡੇ ਕੋਲ। ਕੋਈ ਗੱਲ ਨਹੀਂ, ਮੈਂ ਆਪਦੇ ਘਰ ਦੇ ਤੋਂ ਮੰਗਾ ਲਿਆ ਕਰੂੰਗੀ, ਮੇਰੀ ਫੀਸ ਉਹ ਭਰ ਦਿਆ ਕਰਨਗੇ। ਐਵੇਂ ਟੈਨਸ਼ਨ ਨਾ ਲਓ।
ਜਾ ਮੰਗਾ। ਮੰਗਾ ਲਾ।
ਕੋਈ ਗੱਲ ਨਹੀਂ, ਕਹਿ ਦੂੰਗੀ ਮੰਮੀ ਨੂੰ।
ਹਾਂ, ਕਹਿ ਦੀ, ਕੋਈ ਨਹੀਂ, ਮੰਗਾ ਲਾ, ਮੰਗਾ ਲਾ। ਜੇ ਤੇਰੇ ਮਾਂ ਪਿਓ ਭਰਦੇ ਨੇ ਫੀਸ ਤੇਰੀ, ਲਾ ਦੇਣਗੇ ਤਾਂ ਲਾ ਦੇਣ, ਲੱਗ ਜੀ। ਪਰ ਇਹ ਨਹੀਂ ਹੈਗਾ ਵੀ ਕੱਲੇ ਪੜਨ ਵਾਲੇ ਤੇ ਕੱਲੇ ਫੋਨਾਂ ਤੇ ਹੀ ਲੱਗੀ ਰਹੇ, ਘਰੇ ਭੋਰਾ ਵੀ ਨਹੀਂ ਤੇਰਾ ਧਿਆਨ ਜਮਾ ਵੀ।
ਮੰਮੀ, ਛੁੱਟੀਆਂ ਨੇ ਨਾ, ਫੋਨ ਤੇ ਕੰਮ ਆਉਂਦਾ, ਮੈਂ ਉਹ ਵੇਖਦੀ ਹੁੰਨੀ ਆ।
ਹਰਪ੍ਰੀਤ, ਤੂੰ ਮੈਨੂੰ ਨਾ ਇੰਨੀ ਮੂਰਖ ਬਣਾ, ਮੈਨੂੰ ਸਾਰਾ ਹੀ ਪਤਾ, ਮੇਰਾ ਪੁੱਤ ਬਥੇਰਾ ਪੜਿਆ।
ਮੈਂ ਕਦੋਂ ਕਿ ਅਨਪੜ੍ਹ ਹੈ ਜਸ?
ਹਾਂ, ਮੇਰੇ ਪੁੱਤ ਦੇ ਡਿਪਲੋਮੇ ਕਰੇ ਹੋਏ ਹੈਗੇ, ਪਰ ਉਹਨੇ ਤਾਂ ਕਿਸੇ ਵੇਲੇ ਫੋਨ ਉਹਦਾ ਤਾਂ ਹੀ ਨਹੀਂ ਹੈਗਾ। ਨਾਲੇ ਲਾਕਡਾਊਨ 'ਚ ਵੀ ਮੇਰੇ ਪੁੱਤ ਦੀਆਂ ਕਲਾਸਾਂ ਲੱਗਦੀਆਂ ਰਹੀਆਂ ਗੀਆਂ, ਜਿੰਨਾ ਚਿਰ ਕਲਾਸ ਲੱਗਦੀ ਰਹੀ ਹੈ ਮੇਰੇ ਕੋਲੇ ਬਹਿ ਕੇ ਲਾਉਂਦਾ ਰਿਹਾ।
ਅੱਛਾ, ਹੁਣ ਫਿਰ ਮੈਂ ਵੀ ਤੁਹਾਡੇ ਕੋਲ ਬਹਿ ਕੇ ਲਾਇਆ ਕਰਾਂ ਹੈ ਕਲਾਸਾਂ?
ਹਾਂ।
ਤੁਸੀਂ ਰੌਲਾ ਪਾਉਣ ਲੱਗ ਜਾ ਕਰੋ, ਉਧਰ ਦਾਦੀ ਨੂੰ ਨਹੀਂ ਪਤਾ ਕਦੋਂ ਕੀ ਬੋਲਣਾ ਕਦੋਂ ਕੀ ਨਹੀਂ, ਉਹ ਬੋਲਣ ਲੱਗ ਜਾਂਦੀ ਆ।
ਚੱਲ ਸਾਨੂੰ ਤਾਂ ਨਹੀਂ ਪਤਾ, ਤੈਨੂੰ ਤਾਂ ਪਤਾ ਨਾ, ਤੂੰ ਤਾਂ ਪੜ੍ਹੀ ਲਿਖੀ ਐ, ਤੂੰ ਤਾਂ ਫਿਰ ਉਹੋ ਜਿਹੇ ਹਿਸਾਬ ਨਾਲ ਪਰਿਵਾਰ ਦੇ ਵਿੱਚ ਢਲ ਜਾ।
ਮੰਮੀ, ਮੇਰੇ ਤੋਂ ਨਾ ਬਾਹਲੀ ਬਹਿਸ ਜੀ ਨਹੀਂ ਹੁੰਦੀ, ਬਸ ਮੈਂ ਇਹ ਕਹਿੰਦੀ ਆ ਮੇਰੀ ਮੰਮੀ ਨੂੰ ਅੱਜ ਤਾਂ ਫੋਨ ਕਰਕੇ ਬੁਲਾ ਲਿਆ, ਪਰ ਇਦੋਂ ਮੁੜ ਕੇ ਮੇਰੀ ਮੰਮੀ ਨੂੰ ਫੋਨ ਨਾ ਕਰਿਓ। ਮਾੜੀ ਮੋਟੀਆਂ ਗੱਲਾਂ ਤੇ ਨਾ ਮੇਰੀ ਮਾਂ ਨੂੰ ਐਵੇਂ ਟੈਨਸ਼ਨ ਦੇਈ ਜਾਂਦੇ ਹੋ।
ਹਰਪ੍ਰੀਤ, ਤੂੰ ਭੁੱਲ ਜਾ ਵੀ ਜੇ ਮੁੜ ਕੇ ਕੋਈ ਗੱਲ ਹੋਈ ਤੇਰੀ ਮਾਂ ਨੂੰ ਫੋਨ ਨਾ ਕਰਾਂ। ਮੈਂ ਤਾਂ ਹੁਣ ਇੰਨੀ ਇੰਨੀ ਗੱਲ ਤੇਰੀ ਮਾਂ ਨੂੰ ਦੱਸੂਗੀ, ਹੋ ਸਕਦਾ ਮੈਂ ਤਾਂ ਲਾਡੀ ਨੂੰ ਵੀ ਸੱਦ ਲਾਂ।
ਮੰਮੀ, ਮੇਰੀ ਮਾਂ ਪਹਿਲੇ ਹੀ ਬਿਮਾਰ ਰਹਿੰਦੀ ਹੈ, ਐਵੇਂ ਉਹਨੂੰ ਮਾੜੇ ਮਾੜੇ ਗੱਲਾਂ ਦੇ ਲਾਂਭੇ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ, ਤੇਰੀ ਮਾਂ ਤਾਂ ਮਾਂ ਹੈ, ਮੈਂ ਕਿਸੇ ਦੀ ਮਾਂ ਹੀ ਨਹੀਂ।
ਤੇ ਮੈਂ ਤੁਹਾਡੇ ਨਾਲ ਕੀ ਕਰਦੀ ਹਾਂ ਦੱਸੋ? ਤੁਹਾਡੇ ਨਾਲ ਕੋਈ ਫਰਕ ਕੀਤਾ? ਕੀ ਪਤਾ ਤੁਹਾਨੂੰ 2-3 ਦਿਨਾਂ ਦਾ ਕੀ ਹੋ ਗਿਆ ਜਿਹੜਾ ਤੁਸੀਂ ਮੇਰੇ ਨਾਲ ਐਂ ਆਡੇ ਲਾਈ ਜਾਂਦੇ ਹੋ।
ਆਡਿਆਂ ਦਾ ਵੀ ਤੈਨੂੰ ਪਤਾ ਹੀ ਹੈ ਵੀ ਕਾਦੇ ਪਿੱਛੇ ਆਡੇ ਲੱਗਦੇ ਹੈਗੇ। ਮੈਂ ਤਾਂ ਹੁਣ ਬਸ ਸਿੱਧਾ ਲਾਡੀ ਨੂੰ ਸੱਦੂਗੀ, ਨਾ ਤੇਰੀ ਮਾਂ ਨੂੰ ਫੋਨ ਕਰਾਂ ਇਸ ਤੋਂ ਬਾਅਦ, ਨਾ ਤੇਰੀ ਮਾਂ ਨੂੰ ਸੱਦਾਂ, ਲਾਡੀ ਨੂੰ ਸੱਦ ਲੂੰਗੀ।
ਮੇਰੀ ਮਾਂ ਆਪ ਹੀ ਨਹੀਂ ਆਉਂਦੀ। ਕਿਹਾ ਤਾਂ ਮੇਰੀ ਮੰਮੀ ਨੂੰ ਸਮਝਾਤਾ ਮੈਂ ਵੀ ਐਵੇਂ ਮਾੜੇ ਮੋਟੇ ਫੋਨਾਂ ਤੇ ਆਉਣ ਦੀ ਕੋਈ ਲੋੜ ਨਹੀਂ ਹੈਗੀ।
ਨਾ ਆਉਣ ਦੇ। ਆਹੋ, ਨਾ ਆਉਣ ਦੇ। ਤੈਨੂੰ ਕੋਈ ਕੰਮ ਤਾਂ ਹੈ ਨਹੀਂ, ਜਾਂ ਕੱਲਾ ਫੋਨ ਚਲਾਉਣਾ ਹੈ ਜਾਂ ਕੁੜੀਆਂ ਨਾਲ ਉਧਰਲੀ ਫਲਾਨੀ ਦੀ ਮਾਂ ਢਿੱਲੀ ਹੈ, ਫਲਾਨੀ ਦੀ ਸੱਸ ਢਿੱਲੀ ਹੈ, ਉੱਥੇ ਜਾਨੀ ਹੈ।
ਆਹੋ, ਬਸ ਠੀਕ ਹੈ ਮੰਮੀ, ਮੇਰੀ ਗੱਲ ਸੁਣ ਲਓ, ਜਿਹੜਾ ਮਾੜੇ ਮੋਟੇ ਕੰਮ ਮੈਂ ਕਰਦੀ ਆ ਨਾ, ਹੁਣ ਇਹ ਵੀ ਨਹੀਂ ਕਰਦੀ, ਕਰਵਾ ਲਓ ਜਿੱਤੋਂ ਕਰਵਾਉਣਾ।
ਜਾਂ ਲੜਨਾ ਨਾ ਕਰ, ਪਤਾ ਹੀ ਹੈ ਕੰਮ ਨਹੀਂ ਕਰਦੀ। ਜੇ ਤੈਨੂੰ ਬੇਲ ਮਿਲੂ ਤਾਂ ਤੂੰ ਕੰਮ ਕਰੇਗੀ। ਹਾਂ, ਮੈਂ ਨਹੀਂ ਕਰਦੀ ਕੰਮ, ਅੱਗੇ ਕਿਹੜਾ ਤੂੰ ਕੰਮ ਕਰਕੇ ਜਾਨੀ ਹੈ? ਮੈਂ ਤਾਂ ਕੋਈ ਨੌਕਰ ਨਹੀਂ ਰੱਖ ਲੂੰ ਕੰਮ ਤੇ, ਚੰਗਾ ਸਮਾਂ ਪੈਸੇ ਤਾਂ ਦਿਆ ਕਰਾਂਗੇ। ਮੈਂ ਕਹਿੰਦੀ ਆ ਕਾਹਨੂੰ ਕਾਹਨੂੰ, ਆ ਦੇਖ ਲੈ ਪਕਾ ਕੇ ਰੋਟੀਆਂ ਤੇ ਘਿਓ ਆ ਪਿਆ ਨੰਗਾ, ਬਾਕੀ ਪਾਇਆ ਵੀ ਦੇਖ ਜਿਹੜੇ ਡੱਬੀ 'ਚ ਘਿਓ ਆ ਸਟੀਲ ਦੀ ਚ, ਉਹ ਚੱਕੀ ਨਹੀਂ, ਰਬੜ ਦੀ ਡੱਬੀ 'ਚ ਪਾ ਕੇ ਬਹਿ ਗਈ। ਸਿਆਣੀ ਬਾਹਲੀ ਬਾਹਲੀ ਮੱਤ ਦਿੱਤੀ ਹੋਈ ਹੈ।